ਤੂੰ ਇੱਥੇ ਮੈਂ ਵੀ ਆ ਕੇ ਆਈ ਸੀਗੀ ਸਾਰੇ ਰੀਤੀ ਰਿਵਾਜ ਨਾਲ ਤੇ ਮੈਨੂੰ ਮੇਰੇ ਸੋਹਣੇ ਪਰਮਾਨ ਨੇ ਕੈਂਚ ਸਾਲ ਹੋ ਗਏ ਘਰ ਤੋਂ ਬਾਹਰ ਕੱਢਿਆ ਹੋਇਆ ਹੈ ਕਿ ਇੱਕ ਬੱਚਾ ਆਇਆ ਸਰ ਤੇ ਹਸਬੰਦ ਨੂੰ ਕਹਿ ਰਹੇ ਵੀ ਦਫਲ ਕੀਤਾ ਹੋਇਆ ਹੈਗਾ ਕੈਨੇਡਾ ਸੀਗਾ ਤੇ ਹੁਣ ਆਇਆ ਹੋਇਆ ਸਰ ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ ਮਰ ਗਈ ਆਹ ਉਹ ਬੇਚਾ ਬਾਹਰੋਂ ਆਇਆ ਸੀ ਕਿ ਉਹ ਦੇਖ ਕੇ ਸੰਸਕਾਰ ਕਰਕੇ ਨਾ ਕਿ ਆਉਂਦਾ ਇਹ ਦੁੱਖਾਈ ਪਾਉਂਦੀ ਆ ਹਾਂਜੀ ਤਾਂ ਕਿ ਮੈਂ ਦੁਖੀ ਹੋ ਕੇ ਮੇਰੇ ਪੇਰਾਂ ਉੱਤੇ ਵੀ ਮਾਫੀਆਂ ਨੇ ਵੀ ਕਾਟ ਦਿੱਤਾ ਘਰ ਤੋਂ ਕਹਿੰਦੇ ਜਿੱਥੇ ਮਰਜੀ ਆ ਸੀ ਕੀ ਕੋਈ ਹਸਪਤਾਲ ਸਤੈਨੂੰ ਵਿਆਹ ਦਿੱਤਾ ਹੈ ਕਿ ਸਰ ਹੁਣੇ ਦਰਵਾਜ਼ਾ ਨਹੀਂ ਖੋਲ ਰਿਹਾ ਕਿ ਮੈਂ ਅੰਦਰ ਜਾਣਾ ਚਾਹੁੰਦੀ ਕਿੰਨੀ ਦੇਰ ਤੋਂ ਜੀ ਤੇ ਆ ਹੁਣ ਜਾਂਦਾ ਹੁਣ ਖੋਲ ਕੇ ਗਈ ਹੈ ਜਾਂਦਾ ਲਾਤਾ ਐ ਨੇ ਬਾਹਰੋਂ ਸਾਡਾ ਹਾਂਜੀ ਪੀਸੀਆ ਵੀ ਜਾਂ ਮੋੜੇ ਬੈਠੀ ਲਿਖਾਂਗੇ ਹਾਂਜੀ ਤੀਜੀ ਪ੍ਰਾਪਰਟੀ ਮੇਰੀ ਆ ਮੈਂ ਇਹਨਾਂ ਨੂੰ ਬਦਖਲ ਕੀਤਾ ਹੈ ਇਹ ਹੈਗਾ ਅਸੂਲ ਤੇ ਮੇਰੀ ਪ੍ਰਾਪਰਟੀ ਦੇ ਇੱਕ ਰੇਤ ਤੁਸੀਂ ਦੋਨਾਂ ਨੂੰ ਬਦਖਲ ਕੀਤਾ ਜਾਂ ਦੋਨਾਂ ਨੂੰ ਬਾਕੀ ਇਹ ਆਵੇ ਕਹਿੰਦੀ ਮੈਂ ਤੇਰੀ ਬੁਆਣੀ ਆ ਬਾਹਰ ਆਜਾ ਮੇਰੀ ਬੇਟੀ ਨੂੰ ਵੀ ਇੱਥੇ ਬੋਲਦੀ ਹੈ ਹਾਂ ਫਿਰ ਆ ਤੁਸੀਂ ਬਾਹਰ ਆ ਨੋ ਹਾਂਜੀ ਸਾਨੂੰ ਬਾਰੀ ਤਾਂ ਗਾ ਹਾਂ ਜੀ ਇਹ ਆਈ ਰਿਪੋਰਟ ਦਾ ਕੇਸ ਆਇਆ ਸੀ ਕਿ ਕਿਤੇ ਕਿਤੇ 3-4 ਦਿਨ ਹੋ ਗਿਆ ਸਮਝਣਾ ਓਖਾ ਕੀਤਾ ਆ ਹਾਂ ਜੀ ਮੇਰੀ ਵਾਈਫ ਇਹਦੇ ਦੁੱਖਾਂ ਮਰ ਗਈ ਸਰ ਜਿੰਦਰ ਕੋਰ ਸਰ ਅਸੀਂ ਦੀ ਮਾਮਲਾ ਕੀ ਜਿਹੜਾ ਈਸ਼ਪੁਰੀ ਦੇ ਬਾਹਰ ਬੈਠੇ ਹਾਂ ਸਰ ਮਾਮਲਾ ਦੇਖੋ ਮੈਂ ਮੈਨੂੰ ਘਰ ਤੋਂ ਇਸੇ ਮੈਂ ਵਿਆਹ ਕੇ ਆਈ ਸੀਗੀ ਸਾਰੇ ਰੀਤੀ ਰਿਵਾਜਾਂ ਨਾਲ ਤੇ ਮੈਨੂੰ ਮੇਰੇ ਸਹੁਰੇ ਪਰਵਾਰ ਨੇ 10 ਸਾਲ ਹੋ ਗਏ ਘਰ ਤੋਂ ਬਾਹਰ ਕਰਿਆ ਹੋਇਆ ਹੈ ਤੇ ਇੱਕ ਬੱਚਾ ਆਇਆ ਸਰ ਤੇ ਹਸਬੰਦ ਨੂੰ ਕਹਿ ਰਹੇ ਵੀ ਦਖਲ ਕੀਤਾ ਹੋਇਆ ਹੈਗਾ ਕੈਨੇਡਾ ਸੀਗਾ ਤੇ ਹੁਣ ਆਇਆ ਹੋਇਆ ਸਰ ਕਿ ਕਹਿੰਦੇ ਉਹਨਾਂ ਦਾ ਨਾਮ ਜਿਲਦੀ ਸਿੰਘ ਆ ਕਿੱਥੇ ਸਰ ਉਹ ਕੈਨੇਡਾ ਚ ਜਾਂ ਕੈਲਗਰੀ ਜਾਂ ਅਲਬਰਟਾ ਚ ਰਹਿੰਦੇ ਆ ਮਤਲਬ ਮੇਰੀ ਕੋਈ ਸੁਣਵਾਈ ਨਹੀਂ ਹੋਈ ਇਸ ਆਪ ਪੈਂਸਾ ਤੋਂ ਤੇ ਮੈਂ ਦੁਖੀ ਹੋ ਕੇ ਮੇਰੇ ਪਿਤਾ ਨੇ ਵੀ ਮਾਫੀਆਂ ਨਹੀਂ ਵੀ ਕਾੜ ਦਿੱਤਾ ਘਰ ਤੋਂ ਕਹਿੰਦੇ ਜਿੱਥੇ ਮਰਜੀ ਰਸੀ ਨਹੀਂ ਤੇਰੀ ਕੋਈ ਹਸਪਤਾਲ ਚ ਤੈਨੂੰ ਵਿਆਹ ਦਿੱਤਾ ਆ ਕਿ ਸਰ ਹੁਣੇ ਦਰਵਾਜ਼ਾ ਨਹੀਂ ਖੋਲ ਰਿਹਾ ਕਿ ਮੈਂ ਅੰਦਰ ਜਾਣਾ ਚਾਹੁੰਦੀ ਕਿੰਨੀ ਦੇਰ ਤੋਂ ਤੁਸੀਂ ਬੈਠੇ ਹੋ ਸਰ ਮੈਂ ਕੱਲ ਸਵੇਰ ਤੋਂ ਬੈਠੀ ਆ ਕੀ ਉਹਨਾਂ ਦਾ ਕੀ ਨਾਮ ਸਰ ਉਹ ਕਹਿੰਦੇ ਸੀ ਤੈਨੂੰ ਅੰਦਰ ਨਹੀਂ ਜਾਣ ਦੇਣਾ ਤੂੰ ਵਾਪਸ ਚਲੀ ਜਾ ਕੀ ਨਾਮ ਉਹਨਾਂ ਦਾ ਮੇਰੀ ਨਾਨਕ ਹੈਗੀ ਆ ਤਸਵੀਰਪੁਰ ਬੈਂਕੀ ਤੇ ਉਹਦਾ ਨੰ ਹਸਬੰਡ ਜਿਹੜਾ ਕਾਪਚੋ ਤੋਂ ਹੰਦਰ ਰਹਿ ਰਿਹਾ ਹੈਗਾ ਸੋਹਰਾ ਹੈ ਮੇਲਸ ਹੈ ਉਹ ਵੀ ਅੰਦਰ ਹੀ ਹੈ ਤੇ ਸੱਸ ਵਗੈਰਾ ਹੈ ਸੱਸ ਸਾਰਾ ਮਰ ਗਈ ਆ ਮਾਈ ਸੀ ਪਾਸੋਂ ਸੰਸਕਾਰ ਤੇ ਪਰ ਮਤਲਬ ਮੈਨੂੰ ਇਹਨਾਂ ਨੇ ਘਰ ਤੋਂ ਕੱਟਿਆ ਹੋਇਆ ਸਰ ਕਿ ਮੈਂ ਵੀ ਕੋਈ ਕੋਈ ਪ੍ਰਸ਼ਾਸ਼ਨ ਪਤੀ ਮੰਗ ਰਹਾ ਹਾਂ ਹਾਂਜੀ ਕਹਿੰਦੀ ਕਿ ਮੈਂ ਆਪਣੇ ਘਰ ਵਸਣਾ ਚਾਹਨੀ ਮਤਲਬ ਅੰਦਰ ਜਾਣਾ ਚਾਹਦੀ ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਕੰਪਲੇਟ ਕੀਤੀ ਸਿਰਫ ਬੋਤ ਕੀਤੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ ਮੈਂ ਦੁੱਖੀ ਹੋ ਕੇ ਅੱਕ ਕੇ ਹੁਣ ਮੈਂ ਇੱਥੇ ਬੈਠੀ ਆ ਤੁਹਾਡੀ ਮੈਰਿਜ ਨੂੰ ਕਿੰਨੀ ਦੇਰ ਹੋ ਗਈ ਸਿਰ 4 ਸਾਲ ਹੋ ਗਿਆ ਕਿੰਨੇ ਬੱਚੇ ਹੈ ਆਪਣੇ ਸਿਰ ਇੱਕ ਬੇਟੀ ਹੈ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਰ ਮੇਰੇ ਮਾਪਿਆਂ ਨੇ ਮੈਨੂੰ ਕੱਢ ਦਿੱਤਾ ਕਹਿੰਦੇ ਤੇਰਾ ਵਿਆਹ ਹੋਇਆ ਜਿੱਥੇ ਮੱਜੀ ਜਾ ਤੂੰ ਪਰ ਮੈਂ ਕਿੱਥੇ ਜਾਵਾਂ ਮੇਰੇ ਬੰਦੇ ਬੇਕੇ ਕਿੱਥੇ ਦੇ ਬੇਕੇ ਸਰਨਾਮਾ ਸ਼ਮੂਖ ਮੇਰਾ ਨਾਮ ਅਰਮੇ ਸਿੰਘ ਐਸੇ ਮਾਮਲਾ ਕੀ ਹੈ ਜਿਹੜਾ ਮਾਮਲਾ ਆ ਜੀ ਸਾਡੀ ਆ ਨੋ ਆ ਹਾਂਜੀ ਸਾਨੂੰ ਘਰੀ ਤੰਗ ਹੂੰ ਦੀ ਆਈ ਰਿਪੋਰਟ ਦਾ ਕੇਸ ਆਇਆ ਸੀ ਕਿ ਕਿਥੇ ਇਹ ਚ ਤੇ 10 ਦਿਨ ਹੋ ਗਿਆ ਸਾਨੂੰ ਇਹਨੇ ਓਖਾ ਕੀਤਾ ਆ ਹਾਂਜੀ ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ ਮਰ ਗਈ ਉਹ ਬੇਟਾ ਬਾਹਰੋਂ ਆਇਆ ਸੀ ਕਿ ਉਹ ਦੇ ਕੇ ਸੰਸਕਾਰ ਕਰਕੇ ਨਠਿਆ ਆਉ ਇਹ ਦੁਹਾਈ ਪਾਉਂਦੀ ਆ ਹਾਂਜੀ ਬੇਟੇ ਦਾ ਨਾਮ ਕੀ ਹੈ ਤੁਹਾਡੇ ਬੇਟਾ ਜਗਦੀਸ਼ ਜੀ ਬੇਟੇ ਦਾ ਨਾਮ ਕੀ ਹੈ ਨਾਮ ਕੀ ਹੈ ਬੇਟੇ ਜਗਦੀਸ਼ ਹਾਂਜੀ ਇਹ ਇਹ ਦੁਹਾਈ ਪਾਉਂਦੀ ਆ ਬੇ ਮੈਂ ਉਹ ਮੈਨੂੰ ਦਿਖੋ ਦਬੋਸ ਦੇ ਦੀ ਉਹਨਾਂ ਪਟਿਆਰ ਜੀ ਨੂੰ ਉਸ ਦਾ ਕੈਸ ਲਗਾਇਆ ਕੀਸ ਲਗਾਇਆ ਤੀਜੀ ਤਰੀਕਾ ਹਾਂਜੀ ਤੀਜੀ ਤੇ ਹੁਣ ਜਾਂਦਾ ਹੁਣ ਖੋਲ ਕੇ ਗਈ ਜਾਂਦਾ ਲਾਤਾ ਐ ਨੇ ਬਾਹਰੋਂ ਸਾਡਾ ਹਾਂਜੀ ਪੀਸੀ ਆ ਵੀ ਜਾਂ ਮੋਰੇ ਬੈਠੀ ਇਨ ਕੋਲ ਤੇ ਹਾਂਜੀ ਤੀਜੀ ਪ੍ਰਾਪਰਟੀ ਮੇਰੀ ਆ ਮੈਂ ਇਹਨੂੰ ਬਦਖਲ ਕੀਤਾ ਹੈ ਇਹ ਹੈਗਾ ਸਹੂਲ ਤੇ ਮੇਰੀ ਪ੍ਰਾਪਰਟੀ ਦੇ ਇੱਕ ਰੇਤ ਤੁਸੀਂ ਦੋਨਾਂ ਨੂੰ ਬਦਖਲ ਕੀਤਾ ਜਾਂ ਦੋਨਾਂ ਨੂੰ ਬਾਕੀ ਇਹ ਆਵੇ ਕਹਿੰਦੀ ਮੈਂ ਤੇਰੀ ਬੁਆਣੀ ਆ ਬਾਹਰ ਆ ਜਾ ਮੇਰੀ ਬੇਟੀ ਨੇ ਵੀ ਤਾਂ ਬੋਲਦੀ ਆ ਹੂੰ ਕਿ ਆ ਤੁਸੀਂ ਬਾਹਰ ਇਹ ਕਿੰਨੇ ਦਿਨ ਤੋਂ ਇਹ ਬਾਹਰ ਬੈਠੇ ਆ ਅਸੀਂ ਕੱਲ ਮਸੀ ਸੰਸਕਾਰ ਦੇ ਜਿਹੜੇ ਆਸਤੇ ਲੈ ਕੇ ਮਸੀ ਗਏ ਆ ਸਾਡੀ ਕਿੰਨੇ ਚਿਰ ਰੱਖੀ ਗਈ ਆ ਤੇ ਪਹਿਲਾਂ ਕਿੱਥੇ ਦਿੰਦੀ ਸੀ ਤੁਹਾਡੀ ਨੂੰ ਜੀ ਉਹ ਆਪਣੇ ਮਾਪੇ ਕੀ ਇੱਥੇ ਕਿੰਨਾ ਜ਼ਿਆਦਾ ਤੁਹਾਡੇ ਕੋਲ ਇੱਥੇ ਕੁਝ ਨਹੀਂ ਆਈ ਦੀ ਸਾਡੇ ਕੋਲ ਉਹ ਕਹਿੰਦੇ ਵੇ ਸਾ ਇੱਕ ਸਾਲ ਤੋਂ ਕੋਈ ਰਹੀ ਵੀ ਇੱਥੇ ਭਈ ਉਹ ਜਿਹੜਾ ਕੁੜੀ ਸੀ ਉਹਦੇ ਰਹੀ ਉਹ ਤੋਂ ਬਾਅਦ 2020 2020 ਮੰਨਦਾ ਤੁਸੀਂ ਗਏ ਹਾਂ ਉਹ ਤੋਂ ਆ ਆਪਣੇ ਪੇਕੇ ਚਲੀ ਗਈ ਮੁਰਗੀ ਨਹੀਂ ਆਈ ਕਦੀ ਆਪਣੀ ਕੋਈ ਮੋਤਵਾਰ ਵਗੈਰਾ ਨਾਲ ਗੱਲਬਾਤ ਹੋਈ ਹੋਵੇ ਕੋਈ ਮੋਤਵਾਰ ਨਾਲ ਐਮਸੀ ਨਾਲ ਗੱਲ ਹੋਈ ਆ ਹਾਂਜੀ ਐਮਸੀ ਸਾਹ ਨੂੰ ਸਾਰੀ ਹਕੀਕਤ ਦਾ ਪਤਾ ਹਾਂਜੀ ਜਦੋਂ ਆਏ ਹਾਂ ਹੁਣ ਵੀ ਅਸੀਂ ਈ ਜਗ੍ਹਾ ਇਨ ਕੰਪਨੀਆਂ ਕੀਤੀ ਆ ਸਾਡੀ ਹਾਂਜੀ ਐਨ ਆਰ ਆਈ ਦੀ ਐਸ ਐਸ ਪੀ ਕਪੂਠਾ ਐ ਐਸ ਐਸ ਪੀ ਨਵਾਂ ਸ਼ਹਿਰ ਹਾਂਜੀ ਸਾਰੇ ਪਾਸੇ ਕੰਪਨੀਆਂ ਕੀਤੀਆਂ ਸਾਰੀਆਂ ਆਇਆਂ ਕਿਆਂ ਮੇਰੇ ਕੋਲ ਆਈਆਂ ਹੁਣ ਇਹਨਾਂ ਕੋ ਪਤਾ ਨਹੀਂ ਕੀ ਬੋੜਾ ਬਿਆਜ਼ਾ ਕਲੀਨਿਕ ਕੀ ਜਾਂਦੀ ਆ ਸਾਡੇ ਬੰਦਿਆ ਕੁੜੀਆਂ ਦੇ ਪਿਆਰੇ ਰਾਤ 11 ਬੇਟੇ ਨਾਲ ਗੱਲ ਹੋਈ ਉਹਨਾਂ ਬਾਰੇ ਕੀ ਗੱਲਬਾਤ ਹੋਈ ਆ ਸਾਜੀ ਤੁਹਾਡੇ ਬੇਟੇ ਦਾ ਉਹ ਤਾਂ ਐਡਵੋਕਟ ਦਾ کیس ਲੈ ਆਏ ਦੇ ਮੇਰੇ ਨਾਲ ਕੀ ਹੋਣੀ ਗੱਲ ਉਹ ਜਿਹੜਾ ਮੈਂ ਡੱਪੋਂ ਨੂੰ ਲਾਇਆ ਬਦਖਲ ਕੀਤਾ ਆ ਤੁਹਾਡਾ ਬੇਟਾ ਕਿੱਥੇ ਰਹਿਣ ਵਾਲਾ ਕੈਨੇਡਾ ਆ ਉਹ ਤੇ ਆਏ ਹੋਏ ਇੱਥੇ ਆ ਗਏ ਆਏ ਸੀ हां मां मर गई मां तो मेरी तो आ सकता ना। है ना हां जी आ सकता है वकील साहब कहते हैं आवे कोई गलती है ठीक है ने ने। जी रजनी बाला भी कहती आ सकता है जे ਤੁਹਾਡਾ ਕੇਸ ਚੱਲਦਾ ਤੁਸੀਂ ਇਹਨੂੰ ਬਦਖਲ ਕੀਤਾ ਹੈ ਦੋਨਾਂ ਜਣਿਆਂ ਨੂੰ ਤਾਂ ਆ ਸਕਦੀ ਹੈ रजनी बाला ਵੀ ਕਿਹਾ ਸਾਡੇ ਵਕੀਲ ਗਗਨ ਜੀ ਨੇ ਵੀ ਕਿਹਾ ਆ ਸਕਦੀ ਆ ਕੋਰਟ ਗੇ ਤੁਹਾਡੇ ਘਰ ਵਾਲੇ ਦਿੱਕਤ ਹੋਈ ਆ हां जी ठीक है जी ਇਹਨਾਂ ਦੀ ਮਨ ਆਈ ਅਫਸੋਸ ਕਰਨ ਵਾਸਤੇ ਉਹ ਮਤਲਬ ਅਫਸੋਸ ਕਰਨ ਆਏ ਸੋਸਟ ਨਹੀਂ ਆਈ ਹਾਂ ਜੀ ਅਫਸੋਸ ਕਰਨ ਨਹੀਂ ਕਿਹਾ ਕਬਜ਼ਾ ਕਰਨ ਆਈ ਆ ਜਿੰਦਾਦਾਤਾ ਬਾਰ ਹੋਏ ਨਹੀਂ ਤੁਸੀਂ ਕਹਿੰਦੇ ਕਬਜ਼ਾ ਕਰਨਾ ਹੈ ਅੱਗੇ 3 ਸਾਲ ਤੋਂ ਕਹਿੰਦੇ ਕਬਜ਼ਾ ਨਹੀਂ ਕੀਤਾ ਉਹਨੇ ਹੁਣ ਕਬਜ਼ਾ ਕਰਨਾ ਹੈ ਪਹਿਲਾਂ ਵੀ ਉੱਥੇ ਐਮਸੀ ਨੇ ਪਤਾਇਆ ਪਹਿਲਾਂ ਵੀ ਐਸੀ ਮੈਂ ਜੀ ਪਹਿਲਾਂ ਵੀ ਐਸੀ ਕਬਜ਼ਾ ਕਰਨਾ ਉਹ ਵੀ ਪੀਸੀਆਰ ਨੂੰ ਪਰਸ਼ਾਜਨ ਦੇ ਤੇ ਅੰਜ ਲੈਂਦਾ ਤੁਸੀਂ ਇਹ ਮਾਮਲੇ ਨੂੰ ਲੈ ਕੇ ਹੈ ਪ੍ਰਸ਼ਾਜਨ ਦੇ ਤੇ ਅੰਜ ਲੈਂਦਾ ਸ਼ਾਂਤੀ ਕੀ ਕੱਲ੍ਹ ਅੱਪੇ ਕਰੀ ਜਾਂਦਾ ਹਾਂ ਹਾਂਜੀ ਪੀਸੀਆਰ ਆ ਨੂੰ ਕਰੀ ਜਾਂਦਾ ਆਈਏ ਪੁਲਸ ਆਈ ਦੀ ਮੌਕੇ ਆਪਾਂ ਪੀਸੀਆਰ ਵਾਲੇ ਆਂਦੇ ਆ ਉਹ ਕਹਿੰਦੇ ਤੇਰੇ ਰਾ ਆਏ ਆ ਮਾਰੇ ਨਹੀਂ ਆਏ